ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਸਾਡੇ ਪੰਜਾਬੀ ਸਟੋਰੀ ਚੈਨਲ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹਾਂ, ਜੋ ਕਿ ਕੈਪਟਨ ਅਵਤਾਰ ਸਿੰਘ ਟੱਟ ਦੁਆਰਾ ਲਿਖੀ ਗਈ ਆ। ਆਓ ਸ਼ੁਰੂ ਕਰਦੇ ਹਾਂ। ਮੇਰੇ ਦੋਸਤ ਦੇ ਸਾਲੇ ਦਾ ਵਿਆਹ ਸੀ। ਅੱਜ ਮੈਂ ਆਪਣੇ ਦੋਸਤ ਨਾਲ ਵਿਆਹ ਅਬੋਹਰ ਗਿਆ ਹੋਇਆ ਸੀ। ਮੇਰੇ ਆਪਣੇ ਇਲਾਕੇ ਜਲੰਧਰ ਤੋਂ ਦੂਰ ਸੀ ਵਿਆਹ, ਫਾਜ਼ਿਲਕਾ ਸੰਜੀਵ ਪੈਲੇਸ ਵਿੱਚ। ਵਾਰ-ਵਾਰ ਸਟੇਜ ਤੋਂ ਇੱਕ ਹੀ ਕੁੜੀ ਦਾ ਨਾਮ ਲਿਆ ਜਾਂਦਾ ਸੀ। ਨਾਮ ਸੀ ਜੈਮਨੀ। ਹੋਰ ਵੀ ਕੁੜੀਆਂ ਤਾਂ ਸਨ, ਪਰ ਸਭ ਤੋਂ ਜ਼ਿਆਦਾ ਇੱਕ ਹੀ ਨਾਮ ਦੀ ਡਿਮਾਂਡ ਸੀ, ਉਹ ਸੀ ਜੈਮਨੀ। ਜੈਮਨੀ ਦਾ ਚਿਹਰਾ ਮੇਰੀ ਧਰਮ ਪਤਨੀ ਕਮਲੇਸ਼ ਦੀ ਭੈਣ ਦੀ ਫੋਟੋ ਨਾਲ ਮਿਲਦਾ ਸੀ। ਕੁਲਜੀਤ ਮੇਰੇ ਕਾਲਜ ਵਿੱਚ ਦੋ ਸਾਲ ਮਗਰ ਪੜ੍ਹਦੀ ਸੀ। ਉਹ ਭਲੇ ਘਰ ਦੀ ਕੁੜੀ ਮੈਨੂੰ ਬਹੁਤ ਚੰਗੀ ਲੱਗਦੀ ਸੀ, ਪਰ ਉਸ ਦਾ ਲਵ ਮੈਰਿਜ ਕਰਾ ਲਈ ਸੀ ਤੇ ਅੱਜ ਕੱਲ੍ਹ ਅਮਰੀਕਾ ਰਹਿੰਦੀ ਸੀ। ਲਵ ਮੈਰਿਜ ਕਰਕੇ ਘਰ ਵਾਲਿਆਂ ਉਸ ਨੂੰ ਘਰ ਤੋਂ ਬੇਦਖਲ ਕਰ ਦਿੱਤਾ ਸੀ। ਅੱਜ ਹੀ ਜੈਮਨੀ, ਜਿਸ ਦਾ ਚਿਹਰਾ ਜਾਣਿਆ ਪਹਿਚਾਣਿਆ ਲੱਗਦਾ ਸੀ, ਵਿਆਹ ਵਾਲੇ ਆਰਕੈਸਟਰਾ ਦੇ ਗਰੁੱਪ ਵਿੱਚ ਨੱਚ-ਨੱਚ ਕੇ ਲੋਕਾਂ ਤੋਂ ਪੈਸੇ ਕਢਵਾ ਰਹੀ ਸੀ। ਉਹ ਅੱਖਾਂ ਦੇ ਇਸ਼ਾਰੇ ਮਾਰਦੀ ਸੀ, ਪਰ ਮੇਰਾ ਮਨ ਇਹ ਨਹੀਂ ਸੀ ਮੰਨਦਾ ਕਿ ਇਹ ਮੇਰੇ ਕਾਲਜ ਦੀ ਕੁੜੀ ਕੁਲਜੀਤ ਆ, ਪਰ ਉਹ ਤਾਂ ਅਮਰੀਕਾ ਵਿੱਚ ਆ। ਨਜ਼ਦੀਕ ਜਾਣ ਉੱਤੇ ਸ਼ਕਲ ਨੈਣ ਨਕਸ਼ ਉਸਦੇ ਹੀ ਲੱਗਦੇ ਸੀ, ਪਰ ਸਰੀਰ ਭਾਰਾ ਹੋ ਗਿਆ ਸੀ। ਜੈਮਨੀ ਜਦੋਂ ਉਹ ਸਪਨਾ ਚੌਧਰੀ ਦੇ ਵਾਂਗ ਅੱਖੀਂ ਨਾਲ ਗੋਲੀ ਮਾਰੇ ਗਾਣੇ ਤੇ ਨੱਚਦੀ ਤਾਂ ਵਿਆਹ ਉੱਤੇ ਆਈਆਂ ਹੋਈਆਂ ਔਰਤਾਂ ਆਪਣੀਆਂ ਧੀਆਂ ਸੰਗ ਬੈਠੀਆਂ ਮੂੰਹਾਂ ਨੂੰ ਚੁੰਨੀਆਂ ਵਿੱਚ ਲੁਕਾ ਲੈਂਦੀਆਂ। ਆਪਣੇ ਪਤੀਆਂ ਨਾਲ ਵਿਆਹ ਆਈਆਂ ਔਰਤਾਂ ਨਾਚ ਦੇਖ ਖੁਦ ਹੀ ਆਪਣੇ ਆਪ ਸ਼ਰਮਸ਼ਾਰ ਹੁੰਦੀਆਂ ਰਹਿ ਜਾਂਦੀਆਂ। ਜੈਮਨੀ ਦਾ ਨਾਚ ਦੇਖ ਮੁੰਡਿਆਂ ਤੱਕ ਕੀ ਬੁੜੀਆਂ ਨੂੰ ਵੀ ਹੋਸ਼ ਨਾ ਰਹਿੰਦਾ। ਬਾਕੀ ਤਿੰਨੋਂ ਕੁੜੀਆਂ ਵੀ ਅਸ਼ਲੀਲ ਨਾਚ ਕਰਕੇ ਸਭ ਸੋਫੀ ਤੇ ਸ਼ਰਾਬੀਆਂ ਦੀਆਂ ਜੇਬਾਂ ਖਾਲੀ ਕਰਵਾ ਰਹੀਆਂ ਸਨ। ਗਰੁੱਪ ਵਾਲਾ ਪ੍ਰਧਾਨ ਵੀ ਵਧੇਰੇ ਖੁਸ਼ ਸੀ। ਅੱਜ ਕੁੜੀਆਂ ਨੇ ਵਾਧੂ ਮਿਹਨਤ ਕੀਤੀ ਆ। ਪੰਜਾਬੀ ਸੱਭਿਆਚਾਰ ਗਰੁੱਪ ਕੋਕੇ ਦੇ ਮਾਲਕ ਨੂੰ ਮੈਂ ਪੈਸਿਆਂ ਦੀ ਗੁੱਥੀ ਦੇ ਕੇ ਜੈਮਨੀ ਨਾਲ ਮੀਟਿੰਗ ਦੀ ਗੱਲ ਕੀਤੀ ਤਾਂ ਉਹ ਇਹ ਆਖਦਾ ਚਲਾ ਗਿਆ ਕਿ ਕਰਦਾ ਹਾਂ ਕੁਝ ਸਰਦਾਰ ਸਾਹਿਬ। ਗਰੁੱਪ ਦਾ ਮਾਲਕ ਕੱਪੜੇ ਬਦਲਣ ਵਾਲੇ ਕਮਰੇ ਵਿੱਚ ਜਾਂਦਾ ਹੈ। ਜੈਮਨੀ, ਤੇਰੇ ਲਈ ਕੋਈ ਸਰਦਾਰ ਪੁੱਛ ਰਿਹਾ ਸੀ, ਤੂੰ ਦੇਖ ਲੈ ਕੀ ਕਰਨਾ, ਉਹਦੇ ਨਾਲ ਜਾਣਾ ਜਾਂ ਸਾਡੇ ਨਾਲ ਘਰੇ ਜਾਵੇਂਗੀ। ਸਰ, ਉਸ ਨਾਲ ਜੇ ਰਹੀ ਤਾਂ ਅੱਧੀ ਰਾਤ ਹੋ ਜਾਣੀ ਆ, ਘਰ ਵਾਪਸ ਕਿਵੇਂ ਜਾਵਾਂਗੀ? ਘਰ ਛੱਡਣ ਦੀ ਗੱਲ ਵੀ ਕਰ ਲੈਣੀ, ਮੇਥੋਂ ਨਹੀਂ ਰਿਸਕ ਲਿਆ ਜਾਂਦਾ ਇੰਨਾ, ਫੇਰ ਪਤਾ ਨਹੀਂ ਕਿਹੋ ਜਿਹਾ ਬੰਦਾ ਹੋਣਾ। ਇਹ ਫੇਰ ਤੂੰ ਆਪ ਦੇਖ ਲਾ, ਮੋਟੀ ਸ਼ਾਮੀ ਲੱਗਦੀ ਆ ਉਹ। ਮੇਰੇ ਨਾਲ ਤੈਨੂੰ ਮਿਲਣ ਲਈ ਪੰਜ ਹਜ਼ਾਰ ਰੁਪਏ ਦੀ ਥੱਬੀ ਦੇ ਗਿਆ ਤੇ ਕਹਿੰਦਾ ਇਹ ਤਾਂ ਆਪ ਨੂੰ ਸੁਨੇਹਾ ਦੇਣ ਦਾ ਮੁੱਲ ਦਿੱਤਾ। ਲੱਖਾਂ ਦਾ ਤੇ ਸੋਨਾ ਹੀ ਪਾਈ ਫਿਰਦਾ ਉਹ। ਨਾਲੇ ਉਹ ਕਹਿ ਰਿਹਾ ਮੈਨੂੰ ਵਧੇਰੇ ਸਮਾਂ ਨਹੀਂ ਚਾਹੀਦਾ, ਬਸ ਥੋੜਾ ਸਮਾਂ ਗੱਲਬਾਤ ਹੀ ਕਰਨੀ ਆ। ਹੋਰ ਪਏ ਜਿੰਨੇ ਮਰਜ਼ੀ ਲੈ ਲਵੀਂ, ਤੁਹਾਡੀ ਜੈਮਨੀ।
ਅੱਛਾ ਅੱਛਾ, ਉਹ ਹਮਦਰਦ ਆ ਫਿਰ ਮੇਰਾ। ਚਲੋ ਫਿਰ ਆ ਲੈਣ ਦਿਓ ਨਵੇਂ ਸ਼ਿਕਾਰ ਨੂੰ। ਜੈਮਨੀ, ਛੱਡੀਂ ਨਾ ਉਸ ਨੂੰ, ਗਰੀਬੀ ਦਾ ਬਹਾਨਾ ਕਰਦੀ ਰਹੀ, ਰੋਂਦੀ ਪਿੱਟਦੀ ਰਹੀ, ਮਜਬੂਰ ਹੀ ਬਣ ਜਾਵੀਂ। ਪੂਰਾ ਭੇਦ ਪੈਣ ਨਾ ਦੇਵੀਂ ਆਪਣੇ ਬਾਰੇ। ਮਾਲਕ ਅਤੇ ਨਾਲ ਦੀਆਂ ਨੇ ਕਿਹਾ, ਸਰ ਕਹਿ ਦਿਓ, ਨਾਲੇ ਪੁੱਛ ਲਿਓ, ਇਕੱਲੀ ਜੈਮਨੀ ਨੂੰ ਮਿਲਣਾ ਜਾਂ ਨਾਲ ਵਾਲੀ ਵੀ ਕੋਈ ਚੱਲੂ? ਜੋਤੀ ਨਾਮ ਦੀ ਕੁੜੀ ਨੇ ਕਿਹਾ। ਫਿਰ ਤੁਸੀਂ ਵੀ ਨਾ ਕੁੜੀਓ, ਆਪਣਾ ਹੀ ਉੱਲੂ ਸਿੱਧਾ ਰੱਖਿਆ ਕਰੋ। ਤੁਹਾਡੇ ਲਈ ਕੋਈ ਪੁੱਛੂ ਤਾਂ ਉਸ ਨੂੰ ਵੀ ਭੇਜ ਦੇਵਾਂਗਾ। ਬੜੀਆਂ ਖਰਾਬ ਜੇ ਤੁਸੀਂ। ਖੈਰ ਭੇਜਦਾ ਹਾਂ ਜੈਮਨੀ ਉਸ ਨੂੰ, ਕਰ ਲਈਂ ਗੱਲ ਜਿਹੜੀ ਕਰਨੀ ਆ। ਮੈਂ ਉਦੋਂ ਤੱਕ ਸਮਾਨ ਗੱਡੀ 'ਚ ਰਖਵਾ ਦੇਵਾਂ, ਤੈਨੂੰ ਦੇਖ ਕੇ ਚੱਲਦੇ ਆਂ। ਮਾਲਕ ਖੁਸ਼ ਸੀ ਤੇ ਖੁਸ਼ੀ-ਖੁਸ਼ੀ ਚਲਾ ਗਿਆ। ਮੈਨੂੰ ਇਸ਼ਾਰਾ ਮਿਲਿਆ ਤਾਂ ਮੈਂ ਅੰਦਰ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਨੂੰ ਸਾਰੇ ਟੱਟ ਸਾਹਿਬ ਕਹਿੰਦੇ ਨੇ। ਮੈਂ ਗਿਆਨੀ ਕਰਤਾਰ ਸਿੰਘ ਕਾਲਜ ਟਾਂਡੇ ਤੋਂ ਪੜ੍ਹਿਆ ਹਾਂ, ਆਪ ਤੋਂ ਸ਼ਾਇਦ ਦੋ ਸਾਲ ਅੱਗੇ ਸਾਂ। ਮੈਂ ਮਨ ਹੀ ਮਨ 'ਚ ਕਿਹਾ, ਜੈਮਨੀ ਜੀ, ਮੈਂ ਤੁਹਾਡੇ ਨਾਲ ਥੋੜ੍ਹੀਆਂ ਗੱਲਾਂ ਕਰਨੀਆਂ ਸੀ। ਅਸੀਂ ਜੇ ਇਕੱਲੇ ਥੋੜ੍ਹਾ ਸਮਾਂ ਗੱਲ ਕਰ ਲਈਏ ਤਾਂ ਚੰਗਾ ਸੀ। ਹਾਂਜੀ, ਆਜੋ ਬੈਠੋ ਸਾਹਿਬ ਜੀ, ਜੈਮਨੀ ਨੇ ਕਿਹਾ। ਟੱਟ ਗੋਤਰ ਆ ਜੀ ਮੇਰਾ, ਸਰਕਾਰੀ ਅਫਸਰ ਹਾਂ, ਦੋਸਤ ਨਾਲ ਵਿਆਹ ਵਿੱਚ ਆਇਆ ਸੀ। ਮੈਂ ਨਜ਼ਦੀਕ ਕੁਰਸੀ ਉੱਤੇ ਬੈਠਦੇ ਕਿਹਾ। ਰੋਜੀ, ਤੁਸੀਂ ਬਾਹਰ ਜਾਵੋ, ਥੋੜ੍ਹਾ ਹੋਰ ਕੰਮ ਦੇਖ ਲਵੋ, ਅਸੀਂ ਉਦੋਂ ਤੱਕ ਗੱਲ ਨਿਬੇੜ ਲੈਂਦੇ ਹਾਂ ਰਾਹ ਤੇ। ਜੈਮਨੀ ਜੀ, ਤੁਸੀਂ ਦੇਖਣ ਨੂੰ ਤਾਂ ਬਹੁਤ ਸੋਹਣੇ ਸਮਝਦਾਰ ਲੱਗਦੇ ਹੋ। ਕੀ ਮੈਂ ਜਾਣ ਸਕਦਾ ਹਾਂ ਕਿ ਜੋ ਨਾਚ ਤੁਸੀਂ ਕਰਦੇ ਹੋ ਇਹ ਕਿਹੜੀ ਕਲਾ ਦਾ ਹਿੱਸਾ ਆ, ਕਿਸ ਸ਼੍ਰੇਣੀ ਵਿੱਚ ਆਉਂਦਾ ਆ? ਮੈਨੂੰ ਗਲਤ ਨਾ ਸਮਝਿਓ, ਬਸ ਵੈਸੇ ਹੀ ਸਧਾਰਨ ਤੌਰ ਉੱਤੇ ਹੀ ਪੁੱਛਦਾ ਹਾਂ, ਆਪਣੀ ਜਾਣਕਾਰੀ ਦੇ ਵਾਧੇ ਲਈ। ਦੇਖੋ ਟੱਟ ਜੀ, ਸਾਨੂੰ ਇਕੱਲਿਆਂ ਨੱਚਣ ਦਾ ਇੱਕ ਹਜ਼ਾਰ ਰੁਪਏ ਹੀ ਦਿਹਾੜੀ ਮਿਲਦੀ ਆ। ਜੋ ਨੋਟ ਦੁਨੀਆ ਸਾਡੇ ਤੋਂ ਵਾਰਦੀ ਆ, ਉਸੇ ਤੋਂ ਹੀ ਸਾਡੀ ਕਮਾਈ ਹੁੰਦੀ ਆ। ਅੱਧਾ ਸਾਡਾ, ਅੱਧਾ ਮਾਲਕ ਦਾ, ਉਸ ਦਾ ਵੀ ਬਹੁਤ ਖਰਚਾ ਹੁੰਦਾ। ਹੋਰ ਤਾਂ ਹੋਰ ਸਾਡੇ ਕੰਮ ਵਿੱਚ ਮੁਕਾਬਲਾ ਵੀ ਵਧੇਰੇ ਵੱਧ ਚੁੱਕਿਆ ਆ। ਹਰ ਪਾਸੇ ਡਾਂਸਰਾਂ ਦੀ ਗਿਣਤੀ ਵਧਦੀ ਜਾ ਰਹੀ ਆ। ਸਾਨੂੰ ਮਜਬੂਰਨ ਅੰਗ ਪ੍ਰਦਰਸ਼ਨੀ ਕਰਨੀ ਪੈਂਦੀ ਆ ਤਾਂ ਜੋ ਲੋਕਾਂ ਦੀਆਂ ਜੇਬਾਂ ਵਿੱਚੋਂ ਨੋਟ ਕਢਵਾ ਸਕੀਏ, ਜੈਮਨੀ ਨੇ ਕਿਹਾ। ਜੈਮਨੀ ਜੀ, ਤੁਸੀਂ ਇਹ ਦੱਸੋ ਕਿ ਇਹ ਕੰਮ ਕਿਸੇ ਮਜਬੂਰੀ ਕਾਰਨ ਹੀ ਚੁਣਿਆ ਜਾਂ ਬੇਰੁਜ਼ਗਾਰੀ ਵਿੱਚ? ਨਹੀਂ ਤੇ ਕੌਣ ਆ ਮਾਪੇ ਜਾਂ ਪਤੀ ਜੋ ਔਰਤਾਂ ਨੂੰ ਇਸ ਪਾਸੇ ਭੇਜਦਾ, ਜਿੱਥੇ ਸ਼ਰਾਬੀ ਲੋਕ ਅੱਖਾਂ ਅੱਖਾਂ ਨਾਲ ਰੇਪ ਕਰ ਦਿੰਦੇ ਹਨ, ਮੱਲੋ ਮੱਲੀ ਸਟੇਜਾਂ ਉੱਤੇ ਚੜ੍ਹ ਕੇ ਤੁਹਾਡਾ ਹੱਥ ਫੜਦੇ ਹਨ। ਉੱਪਰੋਂ ਆਪ ਇੱਕ ਔਰਤ ਹੋ ਕੇ ਬਾਕੀ ਔਰਤਾਂ ਦੇ ਦਿਲਾਂ ਵਿੱਚ ਔਰਤ ਹੋਣ ਦੀ ਹੀਨ ਭਾਵਨਾ ਪੈਦਾ ਕਰਦੀਆਂ ਹੋ। ਤੁਸੀਂ ਦੇਖਿਆ ਹੋਣਾ ਕਿਵੇਂ ਵਿਆਹ ਵਿੱਚ ਆਈਆਂ ਵਿਚਾਰੀਆਂ ਬੇਵਸੀ ਲਾਚਾਰ ਮਹਿਸੂਸ ਕਰ ਰਹੀਆਂ ਸੀ। ਜਦੋਂ ਕੋਈ ਔਰਤ ਆਪਣੇ ਅੰਗ ਦਿਖਾਉਂਦੀ ਆ ਤਾਂ ਸ਼ਰਾਬੀ ਹਲਕੇ ਕੁੱਤਿਆਂ ਵਾਂਗ ਝਪਟ ਪੈਂਦੇ ਹਨ। ਉਹਨਾਂ ਦੇਖਣ ਵਾਲੀਆਂ ਦੇ ਦਿਲਾਂ ਉੱਤੇ ਕੀ ਬੀਤਦੀ ਹੋਵੇਗੀ ਜੋ ਆਪਣੇ ਨਾਲ ਆਪਣਾ ਪਰਿਵਾਰ ਲੈ ਕੇ ਆਏ ਹਨ, ਜਵਾਨ ਧੀਆਂ ਪੁੱਤਰ ਹਨ। ਮੈਂ ਕਿਹਾ, ਦੇਖੋ ਜੀ, ਤੁਹਾਡੇ ਆਉਣ ਤੋਂ ਪਹਿਲਾਂ ਮੈਨੂੰ ਮੇਰੇ ਨਾਲ ਦੀਆਂ ਡਾਂਸਰਾਂ ਤੇ ਮਾਲਕ ਨੇ ਕਿਹਾ ਸੀ ਕਿ ਸਰਦਾਰ ਮੋਟੀ ਸਾਮੀ ਆ, ਜੈਮਨੀ ਛੱਡੀ ਨਾ ਉਸ ਨੂੰ, ਗਰੀਬੀ ਦਾ ਬਹਾਨਾ ਕਰਦੀ ਰਹੀ, ਰੋਂਦੀ ਪਿੱਟਦੀ ਰਹੀ, ਮਜਬੂਰ ਹੀ ਬਣ ਜਾਵੇਂ। ਪੂਰਾ ਭੇਦ ਪੈਣ ਨਾ ਦੇਵੀਂ, ਆਪਣੇ ਬਾਰੇ ਤੇ ਮਜਬੂਰੀਆਂ ਦੱਸਦੀ ਰਹੀਂ, ਤੈਨੂੰ ਕੁਝ ਦੇ ਜਾਵੇਗਾ। ਪਰ ਮੈਂ ਤੁਹਾਨੂੰ ਹਰ ਇੱਕ ਗੱਲ ਸੱਚੀ ਦੱਸਾਂਗੀ, ਕਿਉਂਕਿ ਤੁਸੀਂ ਮੈਨੂੰ ਨੇਕ ਇਨਸਾਨ ਲੱਗਦੇ ਹੋ। ਤੁਸੀਂ ਸਿਰਫ ਗੱਲ ਕਰਨ ਲਈ ਹੀ ਸਮਾਂ ਮੰਗਿਆ, ਵਧੇਰੇ ਕਰਕੇ ਲੋਕ ਰਾਤ ਕੱਟਣ ਲਈ ਸਮਾਂ ਮੰਗਦੇ ਹਨ। ਜੈਮਨੀ ਬੋਲੀ। ਟੱਟ ਜੀ, ਜਦੋਂ ਅਸੀਂ ਪੜ੍ਹਦੇ ਸਾਂ ਤਾਂ ਉਹਨਾਂ ਦਿਨਾਂ ਵਿੱਚ ਸਾਡੀ ਮਾਂ ਨੇ ਘਰ ਵਿੱਚ ਕੰਮ ਕਰਕੇ ਸਾਨੂੰ ਪਾਲਿਆ। ਥੋੜ੍ਹੀ ਬਹੁਤ ਜੋ ਜ਼ਮੀਨ ਕੋਲ ਹੁੰਦੀ ਸੀ। ਮਾਂ-ਬਾਪ ਆਪ ਖੇਤੀ ਕਰਦੇ ਸਨ। ਮਾਂ ਨੇ ਪਸ਼ੂਆਂ ਨੂੰ ਪੱਠੇ ਪਾਉਣੇ, ਪਸ਼ੂਆਂ ਦਾ ਦੁੱਧ ਵੇਚ ਸਾਨੂੰ ਪਾਲਿਆ ਤੇ ਪੜ੍ਹਾਇਆ। ਪਰ ਉਹਨਾਂ ਕਦੀ ਨਾ ਕਿਹਾ ਅਸੀਂ ਮਜਬੂਰ ਹਾਂ, ਜਿਵੇਂ ਤੁਸੀਂ ਆਖਦੇ ਹੋ। ਮੇਰੀ ਮਾਂ ਵੀ ਇੰਝ ਸਾਨੂੰ ਦੋਵੇਂ ਭੈਣਾਂ ਤੇ ਛੋਟੇ ਭਰਾਵਾਂ ਨੂੰ ਸਮਝਾਉਂਦੀ ਹੁੰਦੀ ਸੀ। ਕੋਈ ਇੰਨਾ ਮਜਬੂਰ ਕਦੇ ਨਹੀਂ ਹੁੰਦਾ ਜੋ ਆਪਣਾ ਤੇ ਬੱਚਿਆਂ ਦਾ ਪੇਟ ਮਿਹਨਤ ਦੀ ਕਮਾਈ ਨਾਲ ਨਾ ਭਰ ਸਕੇ। ਫਿਰ ਜਿਹੜੀਆਂ ਔਰਤਾਂ ਹੱਥੀਂ ਕੰਮ ਕਰ ਆਪਣੇ ਬੱਚੇ ਪਾਲ ਰਹੀਆਂ, ਉਹ ਮਜਬੂਰ ਨਹੀਂ, ਮਜ਼ਬੂਤ ਹਨ। ਦਿਨ ਰਾਤ ਇੱਕ ਕਰ ਮਿੱਟੀ ਨਾਲ ਮਿੱਟੀ ਹੋ ਰਹੀਆਂ ਨੇ। ਉਹ ਮਜ਼ਬੂਤ ਔਰਤਾਂ। ਉਹ ਮਜ਼ਬੂਤ ਹੀ ਕਿਉਂ? ਉਹ ਦਲੇਰ ਹਨ, ਪਰ ਲਾਲਚੀ ਨਹੀਂ, ਆਰਾਮ ਪ੍ਰਸਤ ਨਹੀਂ। ਅਸਲ ਵਿੱਚ ਜਦੋਂ ਅਸੀਂ ਲੋਕ ਵੱਡੇ ਹੋਏ, ਕਾਲਜ ਗਏ, ਅਮੀਰਾਂ ਨੂੰ ਦੇਖਿਆ ਤਾਂ ਸਾਡੇ ਸ਼ੌਂਕ ਵੀ ਵੱਡੇ ਹੋ ਗਏ, ਸਾਡੀਆਂ ਐਸ਼ ਪ੍ਰਸਤੀ ਵਧ ਗਈਆਂ। ਮੈਂ ਜਨਮ ਤੋਂ ਜੈਮਨੀ ਨਹੀਂ ਸੀ, ਕਾਲਜ ਪੜ੍ਹਦੀ ਕੁਲਜੀਤ ਕੌਰ ਸੀ। ਅਸੀਂ ਗਲਤ ਸੰਗਤ ਵਿੱਚ ਬੈਠ ਗਲਤ ਆਦਤਾਂ ਪਾ ਲਈਆਂ। ਅਸੀਂ ਉਹਨਾਂ ਸਭ ਮਾੜੇ ਸ਼ੌਂਕਾਂ ਨੂੰ ਪੂਰਾ ਕਰਨ ਵਾਸਤੇ ਮਜਬੂਰੀ ਸ਼ਬਦ ਦਾ ਲਾਹਾ ਲੈਂਦੇ ਹਾਂ। ਕਦੇ ਕੋਈ ਮਾਂ-ਬਾਪ ਦੀ ਬਿਮਾਰੀ ਦਾ ਬਹਾਨਾ ਮਾਰ ਦਿੰਦਾ, ਕਦੇ ਛੋਟੇ ਭੈਣ ਭਰਾਵਾਂ ਦੀ ਪੜ੍ਹਾਈ ਤੇ ਭੁੱਖੇ ਢਿੱਡ ਨੂੰ ਭਰਨ ਦਾ ਬਹਾਨਾ ਬਣਾ ਆਪਣੇ ਆਪ ਨੂੰ ਦੁਨੀਆ ਸਾਹਮਣੇ ਚੰਗਾ ਸਾਬਿਤ ਕਰਦਾ ਤੇ ਹਮਦਰਦੀ ਲੁੱਟਦਾ। ਇਹਨਾਂ ਸਭ ਕਰਨ ਪਿੱਛੇ ਕਾਰਨ ਸਿਰਫ ਇੱਕ ਇੰਨਾ ਹੀ ਆ ਕਿ ਸਾਡੀ ਮਿਹਨਤ ਦੀ ਕਮਾਈ ਬਹੁਤ ਥੋੜ੍ਹੀ ਹੁੰਦੀ ਅਤੇ ਮਹਿੰਗੇ ਸ਼ੌਕ ਪੂਰੇ ਨਹੀਂ ਹੁੰਦੇ। ਸਾਦਾ ਤੇ ਸਧਾਰਨ ਜੀਵਨ ਜਿਉਣ ਵਾਲੇ ਲੋਕਾਂ ਦਾ ਗੁਜ਼ਾਰਾ ਤਾਂ ਹੋ ਜਾਂਦਾ ਆ, ਪਰ ਜਿਨ੍ਹਾਂ ਨੇ ਕਦੇ ਬਚਪਨ ਤੋਂ ਮਿਹਨਤ ਦਾ ਕੰਮ ਹੀ ਨਾ ਕੀਤਾ ਹੋਵੇ, ਉਹ ਇਨਸਾਨ ਆਲਸੀ ਤੇ ਹੱਡ ਹਰਾਮੀ ਹੋ ਜਾਂਦੇ ਹਨ। ਉਹ ਕੁੜੀਆਂ ਆਪਣੇ ਉੱਚੇ ਤੇ ਦਿਖਾਵੇ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਹਰ ਮਾੜਾ ਕੰਮ ਕਰਦੀਆਂ ਹਨ, ਮਜਬੂਰੀ ਦਾ ਨਾਮ ਦੇ ਕੇ। ਇੰਜ ਉਹ ਸਮਾਜ ਵਿੱਚ ਚੰਗੀਆਂ ਵੀ ਬਣੀਆਂ ਰਹਿੰਦੀਆਂ ਹਨ ਤੇ ਸਮਾਜ ਨੂੰ ਗੰਦਾ ਵੀ ਕਰਦੀਆਂ ਹਨ। ਤੁਸੀਂ ਫਿਰ ਇਸ ਪਾਸੇ ਕਿਵੇਂ ਪਹੁੰਚ ਗਏ ਜੈਮਨੀ ਜੀ? ਮੈਂ ਝਿਜਕਦੇ ਕਿਹਾ। ਟੱਟ ਜੀ, ਅੱਲ੍ਹੜ ਉਮਰ ਤੇ ਚੜ੍ਹਦੀ ਜਵਾਨੀ, ਰੁੱਤ ਪਿਆਰ ਦੀ, ਬਸ ਸੰਭਾਲੀ ਹੀ ਨਾ ਗਈ। ਬਸ ਇੱਕ ਪਿਆਰ ਦਾ ਰੋਗ ਇੱਥੋਂ ਤੱਕ ਲੈ ਆਇਆ। ਉਦੋਂ ਨਾ ਸਮਝ ਤੇ ਅਣਭੋਲ ਹੋਇਆ ਕਰਦੀ ਸਾਂ। ਮਾਂ-ਬਾਪ ਨੇ ਕਦੇ ਡੱਕਾ ਤੱਕ ਨਹੀਂ ਸੀ ਤੋੜਨ ਦਿੱਤਾ ਕਿ ਪੜ੍ਹਾਈ ਕਰੋ, ਨੌਕਰੀਆਂ ਕਰੋ। ਮੈਂ ਘਰ ਵਿੱਚ ਸਭ ਤੋਂ ਵੱਡੀ ਸੀ। ਇੱਕ ਭੈਣ ਸੀ ਛੋਟੀ ਕਮਲੇਸ਼ ਕੌਰ, ਇੱਕ ਭਰਾ ਸਭ ਤੋਂ ਛੋਟਾ ਸਰਦਾਰ ਸਿੰਘ। ਸਭ ਚਾਚੇ ਚਾਚੀਆਂ ਮੈਨੂੰ ਬਹੁਤ ਪਿਆਰ ਕਰਦੇ ਸਨ ਵੱਡੀ ਕਰਕੇ। ਜੈਮਨੀ ਦੀਆਂ ਅੱਖਾਂ ਛਲਕ ਪਈਆਂ। ਮੈਂ ਆਪਣਾ ਰੁਮਾਲ ਉਸ ਨੂੰ ਫੜਾਇਆ। ਉਸ ਨੇ ਅੱਖਾਂ ਸਾਫ਼ ਕੀਤੀਆਂ ਤੇ ਰੁਮਾਲ ਟੇਬਲ ਉੱਤੇ ਰੱਖ ਦਿੱਤਾ ਤੇ ਬੋਲੀ, thank you. ਉਹਨਾਂ ਦਿਨਾਂ ਵਿੱਚ ਹੀ ਟੀਵੀ ਦੀਆਂ ਫਿਲਮਾਂ ਤੇ ਨਾਟਕਾਂ ਦਾ ਅਸਰ ਸਾਡੇ ਜੀਵਨ ਉੱਤੇ ਹੋਇਆ। ਗੁਆਂਢ ਪਿੰਡ ਦੇ ਮੁੰਡੇ ਨਾਲ ਪਿਆਰ ਪਾ ਲਿਆ। ਘਰੇ ਤਾਂ ਕਿਸੇ ਨੂੰ ਪਤਾ ਨਾ ਸੀ। ਮੁੰਡੇ ਬਾਰੇ ਦਾਇਰਾ ਛੋਟਾ ਹੋਣ ਕਾਰਨ ਕੋਈ ਭੇਦ ਨਾ ਲੱਗਿਆ। ਅੱਜ ਸਮਝਦੀ ਹਾਂ ਕਿ ਉਦੋਂ ਅਕਲ ਨਹੀਂ ਸੀ ਮੈਨੂੰ, ਪਰ ਅਬ ਪਛਤਾਏ ਕਿਆ ਹੋਤ ਹੈ ਜਬ ਚਿੜੀਆ ਚੁਗ ਗਈ ਖੇਤ। ਕਿਹਾ ਜਾਂਦਾ ਹੈ ਕਿ ਜੇਕਰ ਅਸੀਂ ਸਮੇਂ ਦੀ ਕਦਰ ਨਹੀਂ ਕਰਦੇ ਤਾਂ ਸਮਾਂ ਸਾਡੀ ਵੀ ਕਦਰ ਨਹੀਂ ਕਰਦਾ। ਪਰ ਉਦੋਂ ਇੰਨੀ ਅੰਨ੍ਹੀ ਸੀ ਕਿ ਜਦੋਂ ਨਾਲ ਦੀਆਂ ਕੁੜੀਆਂ ਸਭ ਆਖਦੀਆਂ ਕਿ ਮੁੰਡਾ ਨਸ਼ਾ ਕਰਦਾ ਲੱਗਦਾ, ਮੈਂ ਲੜ ਪੈਂਦੀ, ਜਿਵੇਂ ਕੋਈ ਸਹੇਲੀ ਇੰਜ ਆਖਦੀ, ਉਲਟਾ ਉਸੇ ਨਾਲ ਫਸ ਪੈਣਾ, ਬੋਲਚਾਲ ਬੰਦ ਕਰ ਦੇਣੀ। ਫਿਰ ਇੰਜ ਹੀ ਉਸ ਮੁੰਡੇ ਮਗਰ ਲੱਗ ਕੇ ਸਭ ਸਹੇਲੀਆਂ ਛੱਡ ਦਿੱਤੀਆਂ। ਮੈਂ ਉਸ ਮੁੰਡੇ ਤੱਕ ਸੀਮਤ ਹੋ ਕੇ ਰਹਿ ਗਈ ਸਾਂ। ਉਸ ਵਿੱਚ ਮੈਨੂੰ ਕੋਈ ਐਬ ਨਜ਼ਰ ਨਹੀਂ ਸੀ ਆਉਂਦਾ। ਜਦੋਂ ਘਰ ਵਾਲੇ ਮੇਰਾ ਰਿਸ਼ਤਾ ਕਿਸੇ ਫੌਜੀ ਨਾਲ ਕਰਨ ਲੱਗੇ, ਫਿਰ ਦੇਖ ਦਿਖਾਈ ਤੋਂ ਇੱਕ ਦਿਨ ਪਹਿਲਾਂ ਮੈਂ ਉਸ ਮੁੰਡੇ ਨਾਲ ਨੱਸ ਗਈ। ਚੰਡੀਗੜ੍ਹ ਜਾ ਕੋਰਟ ਮੈਰਿਜ ਕਰ ਲਈ। ਪਿੰਡ ਵਿੱਚ ਮਾਂ-ਬਾਪ ਦੀ ਬਹੁਤ ਬੇਇੱਜ਼ਤੀ ਹੋਈ। ਥੋੜੇ ਦਿਨਾਂ ਬਾਅਦ ਮੇਰੇ ਮਾਂ-ਬਾਪ ਦੀ ਬੇਇੱਜ਼ਤੀ ਦਾ ਧੱਕਾ ਲੱਗਣ ਕਾਰਨ ਮੇਰੇ ਬਾਪ ਨੂੰ ਹਾਰਟ ਅਟੈਕ ਨਾਲ ਮੌਤ ਹੋ ਗਈ। ਬਹੁਤ ਮਾੜਾ ਹੋਇਆ। ਫਿਰ ਅੱਗੇ ਕੀ ਹੋਇਆ ਜੋ ਕਾਲਜ ਵਾਲੀ ਕੁੜੀ ਕੁਲਜੀਤ ਕੌਰ ਜੈਮਨੀ ਡਾਂਸਰ ਬਣ ਗਈ? ਮੈਂ ਪੁੱਛਿਆ। ਹਾਂਜੀ, ਅਸੀਂ ਦੋਨੋਂ ਪਹਿਲਾਂ ਦਿੱਲੀ, ਮੁੰਬਈ, ਫਿਰ ਇੱਥੇ ਇਸ ਮਲੋਟ ਸ਼ਹਿਰ ਆ ਕੇ ਕਿਰਾਏ ਉੱਤੇ ਰਹਿਣ ਲੱਗ ਪਏ। ਪਹਿਲਾਂ ਪਹਿਲ ਜਿੰਨਾ ਸੋਨਾ ਪੈਸਾ ਕੋਲ ਸੀ, ਉਸ ਨਾਲ ਵਧੀਆ ਦਿਨ ਗੁਜ਼ਰਦੇ ਗਏ। ਜਦੋਂ ਸਭ ਮੁੱਕ ਮੁਕਾ ਗਿਆ ਤਾਂ ਔਖਾ ਹੋ ਗਿਆ। ਕੰਮ ਦਾ ਤਾਂ ਸਾਨੂੰ ਦੋਹਾਂ ਨੂੰ ਕੋਈ ਭੇਦ ਨਹੀਂ ਸੀ। ਉਹ ਤਾਂ ਪਹਿਲਾਂ ਤੋਂ ਹੀ ਨਸ਼ੇ ਕਰਦਾ ਸੀ, ਫਿਰ ਵੇਚਣ ਵੀ ਲੱਗ ਗਿਆ। ਫਿਰ ਪਤਾ ਲੱਗਾ ਉਸ ਮੁੰਡੇ ਕੋਲ ਕੁਝ ਵੀ ਨਹੀਂ ਸੀ। ਉਹ ਨੀਵੀਂ ਜਾਤੀ ਦਾ ਸੀ। ਉਸ ਦੇ ਮਾਂ-ਪਿਓ ਤਾਂ ਦਿਹਾੜੀਆਂ ਕਰਦੇ ਸਨ। ਹੌਲੀ-ਹੌਲੀ ਪਿਆਰ ਕਿਧਰੇ ਉੱਡ ਪੁੱਡ ਗਿਆ। ਪਿਆਰ ਦਾ ਭੂਤ ਪਤਾ ਨਾ ਕਿੱਥੇ ਚਲਿਆ ਗਿਆ। ਹਰ ਰੋਜ਼ ਕੁੱਟਮਾਰ ਹੋਣ ਲੱਗੀ। ਪਿਆਰ ਨਾਮ ਦੀ ਕੋਈ ਸ਼ੈ ਨਾ ਰਹੀ ਸਾਡੇ ਵਿੱਚ। ਫਿਰ ਸਾਡੇ ਲਈ ਰੋਟੀ ਸਭ ਤੋਂ ਵੱਡਾ ਮਸਲਾ ਬਣ ਗਿਆ। ਇੰਜ ਹੀ ਉਹ ਪਹਿਲਾਂ ਨਸ਼ੇ ਵੇਚਦਾ ਵੀ ਰਿਹਾ ਤੇ ਕਰਦਾ ਵੀ ਰਿਹਾ। ਮੈਂ ਦੋ ਬੱਚਿਆਂ ਦੀ ਮਾਂ ਵੀ ਬਣ ਗਈ ਸੀ ਉਦੋਂ ਤੱਕ। ਫਿਰ ਉਸ ਨੂੰ ਪੁਲਿਸ ਫੜ ਕੇ ਲੈ ਗਈ। ਮੈਂ ਜਾ ਕੇ ਵੱਡੇ ਅਫਸਰਾਂ ਨੂੰ ਮਿਲੀ, ਉਹਨਾਂ ਦੇ ਕੋਲ ਰਾਤਾਂ ਕੱਟੀਆਂ, ਉਸ ਨੂੰ ਛੁਡਾ ਲਿਆਈ। ਮੈਂ ਕਮਾਈ ਕਰਦੀ, ਉਸ ਨੂੰ ਨਸ਼ੇ ਲਈ ਪੈਸੇ ਦਿੰਦੀ, ਪਰ ਇੱਕ ਦਿਨ ਉਹ ਨਸ਼ੇ ਦੇ ਓਵਰਡੋਜ਼ ਨਾਲ ਮਰ ਗਿਆ। ਮੈਂ ਹੌਲੀ-ਹੌਲੀ ਪਿਆਰ ਕਾਰਨ ਘਰੋਂ ਨੱਸੀ ਹੋਈ ਨਸ਼ਿਆਂ ਵਿੱਚ ਰੁਲਦੀ ਜਾ ਰਹੀ ਸੀ। ਇੱਕ ਦਿਨ ਆਪਣੇ ਮਾਂ-ਬਾਪ ਦੇ ਘਰ ਪਹੁੰਚੀ ਜੋ ਛੱਡ ਆਈ ਸੀ। ਮੇਰੀ ਛੋਟੀ ਭੈਣ ਦਾ ਵਿਆਹ ਉਸ ਮੁੰਡੇ ਨਾਲ ਹੀ ਹੋ ਗਿਆ ਸੀ ਜਿਸ ਦਾ ਮੇਰੇ ਨਾਲ ਹੋਣਾ ਸੀ।
ਭਰਾ ਵੀ ਬੈਂਕ 'ਚ ਕਲਰਕ ਬਣ ਚੁੱਕਾ ਸੀ। ਪਿੰਡ ਵਿੱਚ ਉਹਨਾਂ ਖਬਰ ਫੈਲਾ ਰੱਖੀ ਸੀ ਕਿ ਕੁਲਜੀਤ ਕੌਰ ਮਰ ਗਈ ਆ। ਭਰਾ ਨੇ ਬੁਲਾਇਆ ਤੱਕ ਨਾ। ਮਾਂ ਨੇ ਇੱਕ ਚਿੱਟੀ ਚਾਦਰ ਮੇਰੇ ਉੱਤੇ ਪਾ ਦਿੱਤੀ। ਪਾਣੀ ਦੀ ਬਾਲਟੀ ਮਾਂ ਨੇ ਆਪਣੇ ਉੱਤੇ ਪਾ ਕੇ ਕਿਹਾ, ਸਾਡੀ ਕੁਲਜੀਤ ਤਾਂ ਮਰ ਚੁੱਕੀ ਸੀ। ਅੱਜ ਕਫਨ ਵੀ ਪਾ ਦਿੱਤਾ ਤੇ ਘਰ ਦਾ ਦਰਵਾਜ਼ਾ ਹਮੇਸ਼ਾ ਲਈ ਬੰਦ ਕਰ ਦਿੱਤਾ। ਇਸ ਤਰ੍ਹਾਂ ਮੈਂ ਫਿਰ ਵਿਆਹਾਂ ਦੀਆਂ ਸਟੇਜਾਂ ਉੱਤੇ ਪਹੁੰਚ ਗਈ। ਓਕੇ ਜੈਮਨੀ ਉਰਫ ਕੁਲਜੀਤ ਕੌਰ ਜੀ, ਫਿਰ ਤੁਸੀਂ ਨਾ ਸਮਝੀ ਤੇ ਹੌਲੀ ਉਮਰ ਕਾਰਨ ਪਰਿਵਾਰ ਤੋਂ ਦੂਰ ਹੋ ਗਏ, ਮੈਂ ਕਿਹਾ। ਹਾਂਜੀ, ਪਰ ਮੈਂ ਕੋਈ ਮਜਬੂਰ ਨਹੀਂ ਹਾਂ। ਮੈਂ ਆਪ ਹੀ ਆਪਣੇ ਹਾਲਾਤਾਂ ਦੀ ਖੁਦ ਜ਼ਿੰਮੇਵਾਰ ਹਾਂ। ਮੈਨੂੰ ਕਿਸਮਤ ਉੱਤੇ ਜਾਂ ਪਰਮਾਤਮਾ ਨਾਲ ਕੋਈ ਸ਼ਿਕਾਇਤ ਨਹੀਂ। ਮੈਨੇ ਖੁਦ ਹੀ ਆਪਣੇ ਪੈਰਾਂ ਤੇ ਆਪ ਕੁਲਹਾੜੀ ਮਾਰੀ ਆ। ਜਿਸ ਥਾਂ ਉੱਤੇ ਅੱਜ ਮੈਂ ਖੜੀ ਹਾਂ ਨਾ, ਨਾ ਬੈਠੀ ਹਾਂ, ਕਿਉਂਕਿ ਖੜਾ ਤਾਂ ਆਪਣੀ ਥਾਂ ਬਦਲ ਸਕਦਾ ਪਰ ਬੈਠਾ ਨਹੀਂ। ਸੋ ਮੈਂ ਜਿੱਥੇ ਬੈਠੀ ਹਾਂ ਆਪਣੇ ਕੀਤੇ ਕਰਮਾਂ ਦਾ ਨਤੀਜਾ ਆ। ਜੈਮਨੀ ਜੀ, ਧੰਨਵਾਦ, ਮਿਹਰਬਾਨੀ, ਤੁਸੀਂ ਮੇਰੇ ਸਾਰੇ ਵਹਿਮ ਭਰਮ ਦੂਰ ਕਰ ਦਿੱਤੇ ਹਨ। ਇਸ ਨੂੰ ਲਿਖਾਂਗਾ ਤਾਂ ਜੋ ਨਵੀਂ ਪੀੜ੍ਹੀ ਨੂੰ ਪਤਾ ਚੱਲ ਸਕੇ। ਇੱਕ ਗੱਲ ਜੋ ਸ਼ਾਇਦ ਆਪ ਨੂੰ ਸੁਣ ਅਫਸੋਸ ਹੋਵੇਗਾ ਕਿ ਆਪ ਵੀ ਮੇਰੇ ਕਾਲਜ ਹੀ ਪੜ੍ਹਦੀ ਸੀ ਤੇ ਮੈਂ ਸ਼ਾਇਦ ਦੋ ਸਾਲ ਅੱਗੇ ਸਾਂ। ਆਪ ਦੀ ਭੈਣ ਆਪ ਤੋਂ ਦੋ ਸਾਲ ਪਿੱਛੇ ਸੀ। ਨਾਮ ਸੀ ਕਮਲੇਸ਼ ਕੌਰ। ਆ ਟੇਬਲ ਉੱਤੇ ਮੈਂ ਆਪਣੇ ਵੱਲੋਂ ਥੋੜੀ ਭੇਟ ਦੇ ਕੇ ਜਾ ਰਿਹਾ ਹਾਂ ਬੱਚਿਆਂ ਵਾਸਤੇ। ਆਪਣੀ ਧੀ ਨੂੰ ਨਾ ਧੱਕੀਂ ਇਸ ਨਰਕ ਵਿੱਚ। ਆਸ ਕਰਦਾ ਹਾਂ ਕਿ ਆਪ ਇਸ ਨੂੰ ਸਵੀਕਾਰ ਜ਼ਰੂਰ ਕਰੋਗੇ। ਮੇਰੇ ਜਾਣ ਬਾਅਦ ਪਛਤਾਵੇ ਦੀ ਅੱਗ ਹੋਰ ਭਾਂਬੜ ਬਣ ਜਾਵੇਗੀ। ਜਾਣ ਲੱਗੇ ਮੈਂ ਇੱਕ ਲਿਫਾਫਾ ਜੈਮਨੀ ਦੇ ਟੇਬਲ ਉੱਤੇ ਰੱਖ ਦਿੱਤਾ ਤੇ ਆਪਣਾ ਰੁਮਾਲ ਉਠਾ ਕੇ ਚਲਾ ਗਿਆ। ਮੇਰੇ ਜਾਣ ਤੋਂ ਬਾਅਦ ਜੈਮਨੀ ਨੇ ਲਿਫਾਫਾ ਖੋਲ੍ਹਿਆ, ਜਿਸ ਵਿੱਚ ਪੱਚੀ ਹਜ਼ਾਰ ਰੁਪਏ ਦੀ ਇੱਕ ਚਿੱਠੀ ਸੀ। ਜੈਮਨੀ ਨੇ ਚਿੱਠੀ ਪੜ੍ਹੀ ਤਾਂ ਸੱਚਮੁੱਚ ਪਛਤਾਵੇ ਦੇ ਭਾਂਬੜ ਹੋਰ ਬਲ ਉੱਠੇ। ਚਿੱਠੀ ਵਿੱਚ ਲਿਖਿਆ ਸੀ, ਤੂੰ ਮੇਰੀ ਪਤਨੀ ਤਾਂ ਨਹੀਂ ਬਣ ਸਕੀ, ਪਰ ਮੇਰੀ ਬਦਨਸੀਬ, ਬਦਨਾਮ, ਮਰੀ ਹੋਈ ਸਾਲੀ ਜ਼ਰੂਰ ਬਣ ਗਈ। ਧੰਨਵਾਦ ਜੀ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਹਾਜ਼ਰ ਹੋਵਾਂਗੇ ਜੀ ਕੱਲ੍ਹ ਇੱਕ ਨਵੀਂ ਕਹਾਣੀ ਲੈ ਕੇ। ਉਦੋਂ ਤੱਕ ਲਈ ਇਜਾਜ਼ਤ ਚਾਹੁੰਦੇ ਹਾਂ।